ਉਹਨਾਂ ਦੀ ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ ਦੇ ਉੱਤੇ ਸੋਚ ਕੇ ਮਨ ਭਰ ਆਉਂਦਾ। ਮੇਰਾ ਜਨਮ ਉੱਨੀ ਸੌ ਨੱਬੇ ਚ ਹੋਇਆ। ਫਿਰ ਮੈਂ ਜਦੋਂ ਸੋਚਦਾ ਕਿ ਉਹੀ ਪੰਜਵੇਂ ਪਾਤਸ਼ਾਹ ਵੱਲੋਂ ਬਣਾਇਆ ਗਿਆ ਹਰਮੰਦਰ ਸਾਹਿਬ, ਉੱਥੇ ਸਾਡੀ ਹਕੂਮਤ ਨੇ ਅਟੈਕ ਕਰਾ ਦਿੱਤਾ। ਛੇਵੇਂ ਪਾਤਸ਼ਾਹ ਵੱਲੋਂ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਬਣਾਇਆ ਗਿਆ ਇਨਸਾਫ ਦਾ ਉਹ ਤਖਤ, ਉਸ ਤੇ ਅਟੈਕ ਕਰਾ ਦਿੱਤਾ ਗਿਆ। ਜਿਨ੍ਹਾਂ ਨੂੰ ਅਸੀਂ ਆਪਣੇ ਪੰਥ ਦੀ ਸੇਵਾ ਦਿੱਤੀ, ਜਿਹੜੇ ਕਹਿੰਦੇ ਸੀ ਰਾਜ ਨਹੀਂ ਸੇਵਾ ਕਰਾਂਗੇ, ਜਿਹੜੇ ਕਹਿੰਦੇ ਸੀ ਅਸੀਂ ਧਰਮ ਦੀ ਗੱਲ ਕਰਾਂਗੇ, ਅਸੀਂ ਪੰਥ ਦੀ ਰੱਖਿਆ ਕਰਾਂਗੇ, ਅਸੀਂ ਗੁਰੂ ਦਾ ਪ੍ਰਚਾਰ ਕਰਾਂਗੇ, ਉਹਨੇ ਸਾਡੇ ਗੁਰੂ ਦੇ ਅੰਗ ਰੋਲ ਦਿੱਤੇ। ਆਪਣੀ ਜਾਇਦਾਦਾਂ ਬਣਾ ਲੀਆਂ, ਕੋਈ ਗੱਲ ਨਹੀਂ, ਤੁਹਾਡੇ ਹੋਟਲ ਸੱਤ ਹੋਰ ਬਣਾ ਲੈਂਦੇ, ਸੁੱਖ ਵਿਲਾਸ ਪੰਜਾਬ ਦੇ ਹਰ ਜ਼ਿਲ੍ਹੇ 'ਚ ਬਣਾ ਲੈਂਦੇ, ਮਾਫ ਕਰ ਦਿੰਦੇ, ਸਾਡੇ ਗੁਰੂ ਸਾਹਿਬ ਦੇ ਅੰਗ ਰੋਲ ਦਿੱਤੇ। ਸਾਡੇ ਅੰਮ੍ਰਿਤਸਰ 'ਚ ਅੱਜ ਵੀ ਉਹ ਸਰੂਪ ਪਏ ਨੇ ਜੋ ਜ਼ਖਮੀ ਸਰੂਪ ਨੇ, ਤੇ ਇਕਤਾਲੀ ਸਾਲ ਹੋ ਗਏ ਸਿੱਖ ਨਸਲ ਕੁਸ਼ੀ ਨੂੰ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਤੇ ਜਿਹੜੀ ਸੰਗਤ ਰੋਸ 'ਚ ਬੈਠੀ ਸੀ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਸਿਰਫ ਆਪਣੀ ਸਿਆਸਤ ਲਈ। ਮੈਂ ਪੜ੍ਹ ਰਿਹਾ ਸੀ, ਚਲੋ ਮੁਗਲ ਜੰਗਾਂ ਅਫਗਾਨਾਂ ਦੇ ਨਾਲ, ਮੈਂ ਆਪ ਜੀ ਨੂੰ ਪੜ੍ਹ ਕੇ ਮੈਂ ਹੈਰਾਨ ਹੋ ਗਿਆ ਜੀ। ਦੋਨੋਂ ਵਿਸ਼ਵ ਯੁੱਧਾਂ ਦੇ ਵਿੱਚ, ਦੋਨੋਂ ਵਿਸ਼ਵ ਯੁੱਧ, ਪਹਿਲਾ ਵਿਸ਼ਵ ਯੁੱਧ ਤੇ ਦੂਜਾ ਵਿਸ਼ਵ ਯੁੱਧ, ਬ੍ਰਿਟਿਸ਼ ਆਰਮੀ ਦੇ ਵੱਲੋਂ ਹਜ਼ਾਰਾਂ ਸਿੱਖ ਸੈਨਿਕ ਲੜੇ। ਪਹਿਲੇ ਵਿਸ਼ਵ ਯੁੱਧ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਉੱਨੀ ਤੱਕ, ਉਦੋਂ ਵੀ ਜਿੱਥੇ ਜਿੱਥੇ ਸਿੱਖ ਸਿਪਾਹੀ ਗਏ, ਚਾਹੇ ਬੈਲਜੀਅਮ, ਚਾਹੇ ਫਰਾਂਸ, ਚਾਹੇ ਯੂਰਪ ਦੇ ਬੈਟਲ ਫੀਲਡਸ, ਹਰ ਜਗ੍ਹਾ ਆਪਣੇ ਗੁਰੂ ਨੂੰ ਆਪਣੇ ਨਾਲ ਲੈ ਕੇ ਗਏ। ਤੇ ਕਿੰਨੇ ਭੀਸ਼ਮ ਯੁੱਧ ਸੀ, ਕਿਤੇ ਵੀ ਗੁਰੂ ਸਾਹਿਬ ਨੂੰ ਆਂਚ ਨਹੀਂ ਆਣ ਦਿੱਤੀ, ਕੋਈ ਗੋਲੀ, ਕੋਈ ਬੰਬ, ਕੋਈ ਗ੍ਰਨੇਡ ਗੁਰੂ ਸਾਹਿਬ ਦੇ ਨੇੜੇ ਨਹੀਂ ਆਣ ਦਿੱਤਾ। ਮੈਂ ਕਿਤਾਬ ਦੇ ਵਿੱਚ ਪੜ੍ਹ ਰਿਹਾ ਸੀ ਕਿ ਪਹਿਲੇ ਵਿਸ਼ਵ ਯੁੱਧ ਦੇ ਵਿੱਚ ਇੰਗਲੈਂਡ ਦੇ ਇੱਕ ਸ਼ਹਿਰ ਬ੍ਰਾਈਟਨ ਦੇ ਵਿੱਚ ਬ੍ਰਿਟਿਸ਼ ਆਰਮੀ ਵੱਲੋਂ ਜਿਹੜੇ ਫੱਟੜ ਸਿੱਖ ਸੈਨਿਕ ਹੈ ਉਹਨਾਂ ਲਈ ਇੱਕ ਹਸਪਤਾਲ ਬਣਾਇਆ ਗਿਆ। ਉਸ ਹਸਪਤਾਲ ਦੇ ਵਿੱਚ ਵੀ ਸਿੱਖ ਸੈਨਿਕਾਂ ਨੇ ਇੱਕ ਹਾਲ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਕਰ ਦਿੱਤੇ ਤੇ ਇੱਕ ਗੁਰਦੁਆਰਾ ਬਣਾ ਦਿੱਤਾ। ਤੇ ਜਿਹੜੇ ਗੋਰੇ ਡਾਕਟਰ ਹੈ ਉਹ ਦੇਖ ਕੇ ਹੈਰਾਨ ਹੁੰਦੇ ਸੀ ਕਿ ਜਦੋਂ ਫੱਟੜ ਸਿੱਖ ਸੈਨਿਕ ਆਂਦੇ ਸੀ, ਕਿਸੇ ਦੀ ਲੱਤ ਵੱਢੀ ਹੋਈ ਜਾਂ ਕਿਸੇ ਦਾ ਖੂਨ ਨਿਕਲਦਾ ਹੋਇਆ, ਉਹ ਕਹਿੰਦੇ ਅਸੀਂ ਇਲਾਜ ਬਾਅਦ ਚੋਂ ਕਰਾਵਾਂਗੇ, ਪਹਿਲਾਂ ਗੁਰੂ ਸਾਹਿਬ ਸਾਹਮਣੇ ਨਤਮਸਤਕ ਹੋਵਾਂਗੇ। ਐਸਾ ਮਹਾਨ ਹੈ ਉਹ ਗੁਰੂ ਤੇ ਐਸੇ ਮਹਾਨ ਹੈ ਉਸ ਗੁਰੂ ਦੇ ਸਿੱਖ। ਦੂਜੇ ਵਿਸ਼ਵ ਯੁੱਧ ਦੇ ਵਿੱਚ ਬਰਮਾ ਦੇ ਜੰਗਲ ਹੋਣ, ਅਫਰੀਕਾ ਦਾ ਰੇਗਿਸਤਾਨ ਹੋਵੇ, ਇਟਲੀ ਦੀ ਪਹਾੜੀਆਂ ਹੋਣ, ਜਿੱਥੇ ਜਿੱਥੇ ਸਿੱਖ ਸੈਨਿਕ ਗਏ ਨਾਲ ਲੈ ਕੇ ਗਏ ਗੁਰੂ ਸਾਹਿਬ ਨੂੰ, ਤੇ ਆਂਚ ਨਹੀਂ ਆਉਣ ਦਿੱਤੀ। ਇਹ ਦੇਖ ਕੇ ਬ੍ਰਿਟਿਸ਼ ਆਰਮੀ ਨੂੰ ਇਹ ਆਰਡਰ ਕੱਢਣੇ ਪਏ ਸਿੱਖਾਂ ਦਾ ਆਪਣੇ ਗੁਰੂ ਪ੍ਰਤੀ ਸਤਿਕਾਰ ਦੇਖ ਕੇ ਕਿ ਚਾਹੇ ਸਮੁੰਦਰੀ ਜਹਾਜ਼ ਹੋਣ, ਚਾਹੇ ਟੈਂਟ ਹੋਣ, ਚਾਹੇ ਟਰੱਕ ਹੋਣ, ਚਾਹੇ ਡੱਗ ਆਊਟਸ ਹੋਣ, ਸਿੱਖਾਂ ਦੇ ਤੇ ਉਹਨਾਂ ਦੇ ਗੁਰੂ ਦੇ ਸਤਿਕਾਰ ਲਈ ਪੁਖਤਾ ਪ੍ਰਬੰਧ ਕੀਤੇ ਜਾਣ।
ਤੇ ਜਦੋਂ ਵੀ ਕੋਈ ਲੜਾਈ ਹੁੰਦੀ ਸੀ, ਸਿੱਖ ਸੈਨਿਕ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਸੀ, ਫਿਰ ਨਿਕਲਦੇ ਸੀ। ਤੇ ਦੇਖ ਕੇ ਜਿਹੜੇ ਬ੍ਰਿਟਿਸ਼ ਆਰਮੀ ਸੀ, ਉਹਨੇ ਆਪਣੇ ਕਮਾਂਡਰ ਨੂੰ ਪੁੱਛਿਆ ਵੀ ਇਹ ਕੈਸਾ ਰਿਸ਼ਤਾ ਹੈ? ਉਸ ਕਮਾਂਡਰ ਨੇ ਆਪਣੀ ਜੀਵਨੀ 'ਚ ਲਿਖਿਆ, ਕਹਿੰਦਾ, "Shri Guru Granth Sahib is their commander, our orders are secondary." ਵੀ ਇਹਨਾਂ ਦੇ ਤਾਂ ਕਮਾਂਡਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਆ, ਸਾਡੇ ਆਰਡਰ ਤਾਂ ਸੈਕੰਡਰੀ। ਐਸੇ ਮਹਾਨ। ਜਦੋਂ ਮੈਂ ਪੜ੍ਹ ਰਿਹਾ ਸੀਗਾ, ਮੈਨੂੰ ਉਹ ਮਹਾਨ ਸਿੱਖਾਂ ਦੇ ਉੱਤੇ, ਉਹਨਾਂ ਦੀ ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ ਦੇ ਉੱਤੇ ਸੋਚ ਕੇ ਮਨ ਭਰ ਆਉਂਦਾ। ਤੇ ਫਿਰ ਮੈਂ ਸੋਚਦਾ, ਮੇਰਾ ਜਨਮ ਉੱਨੀ ਸੌ ਨੱਬੇ ਚ ਹੋਇਆ, ਫਿਰ ਮੈਂ ਜਦੋਂ ਸੋਚਦਾ ਕਿ ਉਹੀ ਪੰਜਵੇਂ ਪਾਤਸ਼ਾਹ ਵੱਲੋਂ ਬਣਾਇਆ ਗਿਆ ਹਰਮੰਦਰ ਸਾਹਿਬ, ਉੱਥੇ ਸਾਡੀ ਹਕੂਮਤਾਂ ਨੇ ਅਟੈਕ ਕਰਾ ਦਿੱਤਾ। ਛੇਵੇਂ ਪਾਤਸ਼ਾਹ ਵੱਲੋਂ, ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਬਣਾਇਆ ਗਿਆ ਇਨਸਾਫ ਦਾ ਉਹ ਤਖਤ, ਉਸ ਤੇ ਅਟੈਕ ਕਰਾ ਦਿੱਤਾ ਗਿਆ। ਸਾਡੇ ਅੰਮ੍ਰਿਤਸਰ 'ਚ ਅੱਜ ਵੀ ਉਹ ਸਰੂਪ ਪਏ ਨੇ ਜੋ ਜ਼ਖਮੀ ਸਰੂਪ ਨੇ। ਤੇ ਇਕਤਾਲੀ ਸਾਲ ਹੋ ਗਏ ਸਿੱਖ ਨਸਲ ਕੁਸ਼ੀ ਨੂੰ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਹੋਰ ਮਨ ਪਰੇਸ਼ਾਨ ਹੁੰਦਾ ਕਿ ਠੀਕ ਹੈ, ਮੰਨ ਲਿਓ ਗੈਰ ਸੀਗੇ, ਉਹ ਗੈਰ ਸੀ, ਪਰ ਜਿਨ੍ਹਾਂ ਨੂੰ ਅਸੀਂ ਆਪਣੇ ਪੰਥ ਦੀ ਸੇਵਾ ਦਿੱਤੀ, ਜਿਹੜੇ ਕਹਿੰਦੇ ਸੀ ਰਾਜ ਨਹੀਂ ਸੇਵਾ ਕਰਾਂਗੇ, ਜਿਹੜੇ ਕਹਿੰਦੇ ਸੀ ਅਸੀਂ ਧਰਮ ਦੀ ਗੱਲ ਕਰਾਂਗੇ, ਅਸੀਂ ਪੰਥ ਦੀ ਰੱਖਿਆ ਕਰਾਂਗੇ, ਅਸੀਂ ਗੁਰੂ ਦਾ ਪ੍ਰਚਾਰ ਕਰਾਂਗੇ, ਉਹਨੇ ਸਾਡੇ ਗੁਰੂ ਦੇ ਅੰਗ ਰੋਲ ਦਿੱਤੇ ਗਲੀਆਂ 'ਚ, ਨਾਲੀਆਂ 'ਚ, ਆਪਣੀ ਜਾਇਦਾਦਾਂ ਬਣਾ ਲੀਆਂ। ਕੋਈ ਗੱਲ ਨਹੀਂ, ਤੁਹਾਡੇ ਹੋਟਲ ਸੱਤ ਹੋਰ ਬਣਾ ਲੈਂਦੇ, ਸੁੱਖ ਵਿਲਾਸ ਪੰਜਾਬ ਦੇ ਹਰ ਜ਼ਿਲ੍ਹੇ 'ਚ ਬਣਾ ਲੈਂਦੇ, ਮਾਫ ਕਰ ਦਿੰਦੇ। ਸਾਡੇ ਗੁਰੂ ਸਾਹਿਬ ਦੇ ਅੰਗ ਰੋਲ ਦਿੱਤੇ ਆਪਣੀ ਸਿਆਸਤ। ਤੇ ਜਿਹੜੀ ਸੰਗਤ ਰੋਸ 'ਚ ਬੈਠੀ ਸੀ, ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਸਿਰਫ ਆਪਣੀ ਸਿਆਸਤ ਲਈ। ਹਜੇ ਵੀ ਨਹੀਂ ਹਟਦੇ। ਪਿਛਲੀ ਸਰਕਾਰਾਂ ਦੇ ਸਮਝੌਤੇ ਸੀ ਕਿ ਨਸ਼ਾ ਵੇਚੋ, ਗੁਰੂ ਸਾਹਿਬ ਦੀ ਬੇਅਦਬੀ ਕਰੋ, ਸਾਡੇ ਸਮਝੌਤੇ ਹੈ, ਅਸੀਂ ਤੁਹਾਡੇ ਨੂੰ ਕੁਝ ਕਰਾਂਗੇ, ਤੁਸੀਂ ਸਾਨੂੰ ਕੁਝ ਨਾ ਕਰਿਓ। ਪਰ ਹਜੇ ਤਾਂ ਹਟ ਜਾਓ, ਹਜੇ ਵੀ ਨਹੀਂ ਹਟਦੇ।